ਚੰਦਨ ਬਣ ਜਾਂਦੇ ਨੇ ਜਿਹੜੇ ਕੋਲ ਚੰਦਨ ਦੇ ਰਹਿੰਦੇ। ਚੰਦਨ ਬਣ ਜਾਂਦੇ ਨੇ ਜਿਹੜੇ ਕੋਲ ਚੰਦਨ ਦੇ ਰਹਿੰਦੇ। ਕੋਲ ਚੰਦਨ ਦੇ ਰਹਿੰਦੇ ਜਿਹੜੇ ਕੋਲ ਚੰਦਨ ਦੇ ਰਹਿੰਦੇ। ਚੰਦਨ ਬਣ ਜਾਂਦੇ ਨੇ ਜਿਹੜੇ ਕੋਲ ਚੰਦਨ ਦੇ ਰਹਿੰਦੇ। ਚੰਦਨ ਬਣ ਜਾਂਦੇ ਨੇ ਜਿਹੜੇ ਕੋਲ ਚੰਦਨ ਦੇ ਰਹਿੰਦੇ। ਤੁਮ ਚੰਦਨ ਹਮ ਰੰਡ ਬਾਪਰੇ ਸੰਗ ਤੁਮਾਰੇ ਬਾਸਾ। ਤੁਮ ਚੰਦਨ ਹਮ ਰੰਡ ਬਾਪਰੇ ਸੰਗ ਤੁਮਾਰੇ ਬਾਸਾ। ਨੀਚ ਰੂਖ ਤੇ ਊਚ ਪਏ ਹੈ ਗੰਧ ਸੁਗੰਧ ਨਿਵਾਸਾ। ਨੀਚ ਰੂਖ ਤੇ ਊਚ ਪਏ ਹੈ ਗੰਧ ਸੁਗੰਧ ਨਿਵਾਸਾ। ਗੰਧ ਸੁਗੰਧ ਨਿਵਾਸਾ ਜੀ ਜਿਹੜੇ ਕੋਲ ਚੰਦਨ ਦੇ ਰਹਿੰਦੇ। ਚੰਦਨ ਬਣ ਜਾਂਦੇ ਨੇ ਜਿਹੜੇ ਕੋਲ ਚੰਦਨ ਦੇ ਰਹਿੰਦੇ। ਚੰਦਨ ਬਣ ਜਾਂਦੇ ਨੇ ਜਿਹੜੇ ਕੋਲ ਚੰਦਨ ਦੇ ਰਹਿੰਦੇ। ਮਾਧੋ ਸਤ ਸੰਗਤ ਸਰਨ ਤੁਮਾਰੀ। ਮਾਧੋ ਸਤ ਸੰਗਤ ਸਰਨ ਤੁਮਾਰੀ। ਹਮ ਔਗਣ ਤੁਮ ਉਪਕਾਰੀ। ਹਮ ਔਗਣ ਤੁਮ ਉਪਕਾਰੀ। ਹਮ ਔਗਣ ਤੁਮ ਉਪਕਾਰੀ। ਹਮ ਔਗਣ ਤੁਮ ਉਪਕਾਰੀ। ਤੁਮ ਉਪਕਾਰੀ ਜੀ ਜਿਹੜੇ ਕੋਲ ਚੰਦਨ ਦੇ ਰਹਿੰਦੇ। ਚੰਦਨ ਬਣ ਜਾਂਦੇ ਨੇ ਜਿਹੜੇ ਕੋਲ ਚੰਦਨ ਦੇ ਰਹਿੰਦੇ। ਚੰਦਨ ਬਣ ਜਾਂਦੇ ਨੇ ਜਿਹੜੇ ਕੋਲ ਚੰਦਨ ਦੇ ਰਹਿੰਦੇ। ਤੁਮ ਮਖਤੂਲ ਸੁਪੇਦ ਸਪੀਅਲ ਹਮ ਬਪੂਰੇ ਜਸ ਕੀਰਾ। ਤੁਮ ਮਖਤੂਲ ਸੁਪੇਦ ਸਪੀਅਲ ਹਮ ਬਪੂਰੇ ਜਸ ਕੀਰਾ। ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁਪ ਮਖੀਰਾ। ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁਪ ਮਖੀਰਾ। ਜੈਸੇ ਮਧੁਪ ਮਖੀਰਾ ਜੀ ਜਿਹੜੇ ਕੋਲ ਚੰਦਨ ਦੇ ਰਹਿੰਦੇ। ਚੰਦਨ ਬਣ ਜਾਂਦੇ ਨੇ ਜਿਹੜੇ ਕੋਲ ਚੰਦਨ ਦੇ ਰਹਿੰਦੇ। ਚੰਦਨ ਬਣ ਜਾਂਦੇ ਨੇ ਜਿਹੜੇ ਕੋਲ ਚੰਦਨ ਦੇ ਰਹਿੰਦੇ। ਜਾਤੀ ਓਛਾ ਪਾਤੀ ਓਛਾ ਓਛਾ ਜਨਮ ਹਮਾਰਾ। ਜਾਤੀ ਓਛਾ ਪਾਤੀ ਓਛਾ ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨ ਕੀਨੀ ਕਹਿ ਰਵਿਦਾਸ ਚਮਾਰਾ।
ਰਾਜਾ ਰਾਮ ਕੀ ਸੇਵ ਨ ਕੀਨੀ, ਕਹਿ ਰਵਿਦਾਸ ਚਮਾਰਾ। ਕਹਿ ਰਵਿਦਾਸ ਚਮਾਰਾ ਜੀ, ਜਿਹੜੇ ਕੋਲ ਚੰਦਨ ਦੇ ਰਹਿੰਦੇ, ਚੰਦਨ ਬਣ ਜਾਂਦੇ ਨੇ। ਜਿਹੜੇ ਕੋਲ ਚੰਦਨ ਦੇ ਰਹਿੰਦੇ, ਚੰਦਨ ਬਣ ਜਾਂਦੇ ਨੇ। ਜਿਹੜੇ ਕੋਲ ਚੰਦਨ ਦੇ ਰਹਿੰਦੇ, ਕੋਲ ਚੰਦਨ ਦੇ ਰਹਿੰਦੇ ਜੀ, ਜਿਹੜੇ ਕੋਲ ਚੰਦਨ ਦੇ ਰਹਿੰਦੇ, ਕੋਲ ਚੰਦਨ ਦੇ ਰਹਿੰਦੇ ਜੀ, ਜਿਹੜੇ ਕੋਲ ਚੰਦਨ ਦੇ ਰਹਿੰਦੇ, ਚੰਦਨ ਬਣ ਜਾਂਦੇ ਨੇ। ਜਿਹੜੇ ਕੋਲ ਚੰਦਨ ਦੇ ਰਹਿੰਦੇ, ਚੰਦਨ ਬਣ ਜਾਂਦੇ ਨੇ। ਜਿਹੜੇ ਕੋਲ ਚੰਦਨ ਦੇ ਰਹਿੰਦੇ।